ਸਕੂਲੀ ਬੱਚਿਆਂ ਦੀ ਗੱਲ ਕਰੀਏ ਤਾਂ ਕਿਸ ਉਮਰ ਦਾ ਬੱਚਾ ਕਿਹੜਾ ਵਾਹਨ ਚਲਾ ਸਕਦਾ ਹੈ ਤੇ ਲਰਨਿੰਗ ਲਾਇਸੈਂਸ ਦੇ ਉੱਤੇ ਕੀ ਕੀ ਚਲਾ ਸਕਦਾ ਹੈ, ਨਿਯਮ ਕੀ ਨੇ?
ਕੋਈ ਵੀ ਬੱਚਾ ਜਿਹੜਾ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਹੈ, ਉਹਦੇ ਕੋਲ ਲਰਨਿੰਗ ਲਾਇਸੈਂਸ ਹੈਗਾ, ਉਹ ਬੱਚਾ 50 ਸੀਸੀ ਤੱਕ ਹੀ ਕੋਈ ਸਕੂਟਰ ਚਲਾ ਸਕਦਾ। ਜੇ ਉਹ ਇਲੈਕਟ੍ਰਿਕ ਬਾਈਕ ਜਿਹੜੀ ਆ, ਇਲੈਕਟ੍ਰਿਕ ਸਕੂਟਰ ਜਿਹੜੇ ਆ ਮਾਰਕੀਟ ਵਿੱਚ ਹੈਗੇ ਆ, ਉਹਦੇ ਵਿੱਚ ਵੀ ਦੋ ਟਾਈਪ ਦੇ ਆਉਂਦੇ ਆ। ਜਿਹੜੇ ਹਾਈ ਸਪੀਡ ਆ, ਜਿਨ੍ਹਾਂ ਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗਦੀ ਆ, ਉਹਨਾਂ ਦੀ ਆਰਸੀ ਬਣਦੀ ਆ, ਉਹ ਬੱਚਿਆਂ ਨੂੰ ਅਲਾਓ ਨਹੀਂ ਹੈਗੇ। 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਉਹ ਬੱਚੇ ਉਹ ਨਹੀਂ ਚਲਾ ਸਕਦੇ। ਬੱਚੇ ਸਲੋ ਸਪੀਡ ਵਾਲਾ, ਜਿਹੜਾ ਲੋ ਸਪੀਡ ਆ, ਉਹ ਵਹੀਕਲ ਜਿਹਦੀ 30 ਤੋਂ 35 ਸਪੀਡ ਹੁੰਦੀ ਆ, ਉਹੀ ਚਲਾ ਸਕਦੇ ਆ, ਉਹੀ ਸਕੂਲ ਲੈ ਕੇ ਜਾ ਸਕਦੇ ਆ। ਸ਼ਰਤ ਇਹ ਹੈ ਕਿ ਉਹ ਬੱਚੇ ਨੇ ਦਸਤਾਰ ਸਜਾਈ ਹੋਵੇ ਤੇ ਜਾਂ ਹੈਲਮਟ ਪਾਇਆ ਹੋਵੇ। ਕੋਈ ਵੀ ਸਾਇਲੈਂਸਰ ਜਿਹੜਾ ਕੰਪਨੀ ਫਿਟਡ ਨਹੀਂ ਹੈਗਾ, ਉਹਨੂੰ ਪਾਉਣ ਵਾਲਾ ਵੀ ਓਨਾ ਦੋਸ਼ੀ ਆ, ਲਗਵਾਉਣ ਵਾਲਾ ਵੀ ਓਨਾ ਦੋਸ਼ੀ ਆ ਤੇ ਲੁਹਾਉਣ ਵਾਲਾ ਵੀ ਓਨਾ ਦੋਸ਼ੀ ਆ।
ਅੱਜ ਅਸੀਂ ਦੇਖਿਆ, ਅੱਜ ਤਾਂ ਤੁਸੀਂ ਸਪੀਕਰ ਚੌਂਕ ਦੇ ਵਿੱਚ ਲਗਾ ਕੇ ਹਰ ਕਿਸੇ ਨੂੰ ਜਾਗਰੂਕ ਕਰ ਰਹੇ ਸੀ, ਕਿਉਂਕਿ ਗਰਮੀ ਵੀ ਜ਼ਿਆਦਾ ਹੈ, ਧੁੱਪ ਵੀ ਸੀਗੀ, ਹਰ ਕਿਸੇ ਕੋਲ ਜਾਣਾ ਮੁਸ਼ਕਿਲ ਹੋ ਜਾਂਦਾ। ਫਿਰ ਸਪੀਕਰ ਲਗਾ ਕੇ ਸਾਰਿਆਂ ਨੂੰ ਦੱਸਣਾ ਕਿ ਸੀਟ ਬੈਲਟ ਲਗਾਉਣੀ, ਹੈਲਮਟ ਪਾਉਣਾ ਜਾਂ ਜਿਹੜਾ ਬੱਚਿਆਂ ਲਈ ਕਾਨੂੰਨ ਆਇਆ, ਆਪਣੇ ਛੋਟੇ ਭੈਣ ਭਰਾਵਾਂ ਨੂੰ ਦੱਸਣਾ, ਬਹੁਤ ਵਧੀਆ ਲੱਗਦਾ ਇਸ ਤਰੀਕੇ ਜਦ Punjab Police ਕੰਮ ਕਰਦੀ ਹੈ।
ਕਿਸੇ ਨਾ ਕਿਸੇ ਦੇ ਕੰਨ ਵਿੱਚ ਗੱਲ ਪੈ ਜਾਵੇਗੀ ਨਾ। ਅੱਜ ਮੰਨ ਲਓ ਕਿ ਅੱਜ ਅਸੀਂ ਕੀਤਾ ਸੈਮੀਨਾਰ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ 100 ਬੰਦੇ ਨੂੰ ਸਮਝਾਤਾ, 100 ਦਾ 100 ਹੀ ਸਮਝ ਗਿਆ। ਜੇ ਇੱਕ ਜਣਾ ਵੀ ਸਮਝ ਗਿਆ ਨਾ, ਤੇ ਅਸੀਂ ਸਮਝਾਂਗੇ ਕਿ ਅਸੀਂ ਜਿਹੜੀ ਡਿਊਟੀ ਕੀਤੀ ਹੈ ਨਾ, ਉਹਦਾ ਸਾਨੂੰ ਫਲ ਮਿਲ ਗਿਆ। ਕਿ ਇੱਕ ਬੰਦਾ ਵੀ ਜੇ ਆਪਣਾ ਜਿਹੜਾ ਘਰ ਦਾ ਮੁਖੀ ਆ, ਜੇ ਉਹ ਐਕਸੀਡੈਂਟ ਤੋਂ ਬਚ ਜੇ, ਤੇ ਇਹ ਤੋਂ ਵੱਡਾ ਕੋਈ ਵੀ ਸੇਵਾ ਨਹੀਂ ਹੋ ਸਕਦੀ, ਇਹ ਤੋਂ ਵੱਡੀ ਕੋਈ ਡਿਊਟੀ ਨਹੀਂ ਹੋ ਸਕਦੀ।
ਗੁਰਮੁਖੀ ਦੇ ਵਿੱਚ ਨੰਬਰ ਪਲੇਟ ਲਗਵਾ ਸਕਦੇ ਹਾਂ, ਕਿਉਂਕਿ ਭਾਈ ਵਡਾਲਾ ਜੀ ਦੀ ਗੱਲ ਕਰ ਲਈ, ਲੱਖੇ ਸਿਧਾਣੇ ਦੀ ਗੱਲ ਕਰ ਲਈ, ਇਹਨਾਂ ਨੇ ਆਪਣੀ ਗੱਡੀਆਂ ਦੇ ਨੰਬਰ ਪਲੇਟ ਗੁਰਮੁਖੀ ਚ ਲਿਖਵਾਈ ਹੈ। ਸੋ ਕਾਨੂੰਨੀ ਪ੍ਰਕਿਰਿਆ ਤਹਿਤ ਇਹ ਅਸੀਂ ਲਗਾ ਸਕਦੇ ਹਾਂ ਜਾਂ ਨਹੀਂ ਲਗਾ ਸਕਦੇ?
ਇਹ ਵੇਖੋ ਜੀ, ਜੋ ਵੀ ਅਜੇ ਸੈਂਟਰ ਗਵਰਨਮੈਂਟ ਤੋਂ ਜੋ ਸਾਨੂੰ ਇੰਸਟਰਕਸ਼ਨਾਂ ਆਉਂਦੀਆਂ, ਜੋ ਹਦਾਇਤਾਂ ਆਉਂਦੀਆਂ, ਉਹਦੇ ਮੁਤਾਬਕ ਅਜੇ ਤੇ ਇੰਗਲਿਸ਼ ਵਿੱਚ ਹੀ ਹੈ। ਜਦੋਂ ਇਹ ਸਾਨੂੰ ਹੁਕਮ ਹਕਾਮ ਆ ਜਾਣਗੇ ਤੇ ਉਹ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਤੇ ਅਜੇ ਤੱਕ ਫਿਲਹਾਲ ਸਾਡੇ ਕੋਲ ਕੋਈ ਇਹੋ ਜਿਹੀ ਲੈਟਰ ਨਹੀਂ ਆਈ। 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਉਹ ਬੱਚੇ ਉਹ ਨਹੀਂ ਚਲਾ ਸਕਦੇ। ਬੱਚੇ ਸਲੋ ਸਪੀਡ ਵਾਲਾ, ਜਿਹੜਾ ਲੋ ਸਪੀਡ ਆ, ਉਹ ਵਹੀਕਲ ਜਿਹਦੀ 30 ਤੋਂ 35 ਸਪੀਡ ਹੁੰਦੀ ਆ, ਉਹੀ ਚਲਾ ਸਕਦੇ ਆ, ਉਹੀ ਸਕੂਲ ਲੈ ਕੇ ਜਾ ਸਕਦੇ ਆ। ਸ਼ਰਤ ਇਹ ਹੈ ਕਿ ਉਹ ਬੱਚੇ ਨੇ ਦਸਤਾਰ ਸਜਾਈ ਹੋਵੇ ਤੇ ਜਾਂ ਹੈਲਮਟ ਪਾਇਆ ਹੋਵੇ। ਕੋਈ ਵੀ ਸਾਇਲੈਂਸਰ ਜਿਹੜਾ ਕੰਪਨੀ ਫਿਟਡ ਨਹੀਂ ਹੈਗਾ, ਉਹਨੂੰ ਪਾਉਣ ਵਾਲਾ ਵੀ ਓਨਾ ਦੋਸ਼ੀ ਆ, ਲਗਵਾਉਣ ਵਾਲਾ ਵੀ ਓਨਾ ਦੋਸ਼ੀ ਆ ਤੇ ਲੁਹਾਉਣ ਵਾਲਾ ਵੀ ਓਨਾ ਦੋਸ਼ੀ ਆ।
ਅੱਜ ਅਸੀਂ ਦੇਖਿਆ, ਅੱਜ ਤਾਂ ਤੁਸੀਂ ਸਪੀਕਰ ਚੌਂਕ ਦੇ ਵਿੱਚ ਲਗਾ ਕੇ ਹਰ ਕਿਸੇ ਨੂੰ ਜਾਗਰੂਕ ਕਰ ਰਹੇ ਸੀ, ਕਿਉਂਕਿ ਗਰਮੀ ਵੀ ਜ਼ਿਆਦਾ ਹੈ, ਧੁੱਪ ਵੀ ਸੀਗੀ, ਹਰ ਕਿਸੇ ਕੋਲ ਜਾਣਾ ਮੁਸ਼ਕਿਲ ਹੋ ਜਾਂਦਾ। ਫਿਰ ਸਪੀਕਰ ਲਗਾ ਕੇ ਸਾਰਿਆਂ ਨੂੰ ਦੱਸਣਾ ਕਿ ਸੀਟ ਬੈਲਟ ਲਗਾਉਣੀ, ਹੈਲਮਟ ਪਾਉਣਾ ਜਾਂ ਜਿਹੜਾ ਬੱਚਿਆਂ ਲਈ ਕਾਨੂੰਨ ਆਇਆ, ਆਪਣੇ ਛੋਟੇ ਭੈਣ ਭਰਾਵਾਂ ਨੂੰ ਦੱਸਣਾ, ਬਹੁਤ ਵਧੀਆ ਲੱਗਦਾ ਇਸ ਤਰੀਕੇ ਜਦ Punjab Police ਕੰਮ ਕਰਦੀ ਹੈ।
ਕਿਸੇ ਨਾ ਕਿਸੇ ਦੇ ਕੰਨ ਵਿੱਚ ਗੱਲ ਪੈ ਜਾਵੇਗੀ ਨਾ। ਅੱਜ ਮੰਨ ਲਓ ਕਿ ਅੱਜ ਅਸੀਂ ਕੀਤਾ ਸੈਮੀਨਾਰ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ 100 ਬੰਦੇ ਨੂੰ ਸਮਝਾਤਾ, 100 ਦਾ 100 ਹੀ ਸਮਝ ਗਿਆ।
ਜੇ ਇੱਕ ਜਣਾ ਵੀ ਸਮਝ ਗਿਆ ਨਾ, ਤੇ ਅਸੀਂ ਸਮਝਾਂਗੇ ਕਿ ਅਸੀਂ ਜਿਹੜੀ ਡਿਊਟੀ ਕੀਤੀ ਹੈ ਨਾ, ਉਹਦਾ ਸਾਨੂੰ ਫਲ ਮਿਲ ਗਿਆ। ਕਿ ਇੱਕ ਬੰਦਾ ਵੀ ਜੇ ਆਪਣਾ ਜਿਹੜਾ ਘਰ ਦਾ ਮੁਖੀ ਆ, ਜੇ ਉਹ ਐਕਸੀਡੈਂਟ ਤੋਂ ਬਚੇ, ਤੇ ਇਹ ਤੋਂ ਵੱਡਾ ਕੋਈ ਵੀ ਸੇਵਾ ਨਹੀਂ ਹੋ ਸਕਦੀ, ਇਹ ਤੋਂ ਵੱਡੀ ਕੋਈ ਡਿਊਟੀ ਨਹੀਂ ਹੋ ਸਕਦੀ।
ਸਕੂਲੀ ਬੱਚਿਆਂ ਦੇ ਨਵੇਂ ਕਾਨੂੰਨ ਬਾਰੇ ਗੱਲ ਕਰਦੇ ਹਾਂ, ਕਿਉਂਕਿ ਜਿਸ ਤਰੀਕੇ ਪਹਿਲੇ 1 ਤਰੀਕ ਨੂੰ ਇਹ ਕਾਨੂੰਨ ਲਾਗੂ ਹੋਣਾ ਸੀਗਾ, ਜੇਕਰ ਕੋਈ 18 ਸਾਲ ਤੋਂ ਛੋਟਾ ਬੱਚਾ ਵਾਹਨ ਚਲਾਉਂਦਾ ਹੈ ਤੇ ਪੁਲਿਸ ਦੇ ਹੱਥ ਤੇ ਚੜ੍ਹ ਜਾਂਦਾ ਹੈ ਤਾਂ ਉਸ ਨੂੰ 25,000 ਰੁਪਇਆ ਜੁਰਮਾਨਾ ਅਤੇ 3 ਸਾਲ ਦੀ ਸਜ਼ਾ ਉਸ ਦੇ ਮਾਪਿਆਂ ਨੂੰ ਹੋ ਸਕਦੀ ਹੈ। ਪਰ ਉਸ ਤੋਂ ਬਾਅਦ ਇਸ ਕਾਨੂੰਨ ਨੂੰ ਲੋਕਾਂ ਤੱਕ ਪਹੁੰਚਾਉਣ ਲਈ 20 ਤਰੀਕ ਤੱਕ ਦਾ ਸਮਾਂ ਦੇ ਦਿੱਤਾ ਗਿਆ ਸੀਗਾ। ਸੋ ਸਾਡੇ ਨਾਲ ਦਲਜੀਤ ਸਿੰਘ ਸਬ ਇੰਸਪੈਕਟਰ ਮੌਜੂਦ ਨੇ, ਜੋ ਇਸ ਕਾਨੂੰਨ ਨੂੰ ਬਹੁਤ ਸੋਹਣੇ ਤਰੀਕੇ ਨਾਲ, ਬੜੇ ਪਿਆਰ ਨਾਲ ਬੱਚਿਆਂ ਨੂੰ ਸਮਝਾਉਂਦੇ ਨੇ। ਦਲਜੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤਾਂ ਪਹਿਲੇ।
ਬਹੁਤ ਬਹੁਤ ਧੰਨਵਾਦ ਜੀ Surkhab TV ਦੇ ਚੈਨਲ ਦਾ ਤੇ ਔਰ ਦੇਖਣ ਵਾਲੇ ਤੇ ਸੁਣਨ ਵਾਲੇ ਸਰੋਤਿਆਂ ਦਾ।
ਸਰ, ਨਵੇਂ ਕਾਨੂੰਨ ਬਾਰੇ ਥੋੜਾ ਸਮਝਾਓ ਬੱਚਿਆਂ ਦਾ ਕਾਨੂੰਨ ਹੈ ਕਿ ਕਿਸ ਤਰੀਕੇ ਬੱਚੇ ਇਸ ਨੂੰ ਫੋਲੋ ਕਰ ਸਕਦੇ ਨੇ?
ਪਿਛਲੇ ਕੁਝ ਟਾਈਮ ਤੋਂ ਜਿਸ ਤਰ੍ਹਾਂ ਕਿ ਸਾਡੇ ਜਿੰਨੇ ਵੀ ਐਕਸੀਡੈਂਟ ਹਾਦਸੇ ਹੋਏ ਨੇ, ਉਹਨਾਂ ਵਿੱਚ ਯੰਗ ਬੱਚੇ ਜਿਹੜੇ ਸੀ ਬਹੁਤ ਜ਼ਿਆਦਾ ਸੀ ਉਹਨਾਂ ਦੀ ਤਾਦਾਦ। ਉਸ ਨੂੰ ਘਟਾਉਣ ਵਾਸਤੇ ਜਿਹੜੇ ਨਵੇਂ ਕਾਨੂੰਨ ਹੋਂਦ ਵਿੱਚ ਆਏ ਨੇ, ਇਹ ਕਾਨੂੰਨ ਨਵਾਂ ਨਹੀਂ ਕਿਹਾ ਜਾ ਸਕਦਾ, ਇਹ 1988 ਦਾ ਕਾਨੂੰਨ ਹੈ ਜਿਹੜਾ 1988 ਚ ਪਾਸ ਹੋਇਆ ਸੀ, 199 ਏ ਤੇ 199 ਬੀ। ਇਸ ਵਿੱਚ ਜਿਹੜੀ ਸੋਧ ਕੀਤੀ ਗਈ, 2019 ਵਿੱਚ ਸੋਧ ਕੀਤੀ ਗਈ ਹੈ, ਜਿਸ ਵਿੱਚ ਜਿਹੜੇ ਬੱਚੇ ਨਾਬਾਲਗ ਨੇ, 18 ਸਾਲ ਤੋਂ ਘੱਟ ਨੇ, ਉਹ ਅਗਰ ਕੋਈ ਵੀ ਟੂ ਵੀਲਰ ਜਾਂ ਫੋਰ ਵੀਲਰ ਚਲਾਉਂਦੇ ਨੇ ਤੇ ਉਹਨਾਂ ਦੇ ਮਾਪਿਆਂ ਦੇ ਖਿਲਾਫ 25,000 ਰੁਪਇਆ ਜੁਰਮਾਨਾ ਤੇ 3 ਸਾਲ ਦੀ ਕੈਦ ਜਿਹੜੀ ਆ ਉਹ ਮੁਕੱਰਰ ਕੀਤੀ ਗਈ ਆ। ਤੇ ਇਹਦੇ ਨਾਲ ਬਹੁਤ ਸਾਰੇ ਜਿਹੜੇ ਸਟੂਡੈਂਟ ਆ, ਬੱਚੇ ਆ ਜਾਂ ਮਾਪੇ ਆ, ਉਹਨਾਂ ਦੇ ਮਨ ਵਿੱਚ ਇੱਕ ਕਨਫਿਊਜ਼ਨ ਆ ਵੀ ਸ਼ਾਇਦ ਇਹ ਦੋ ਕਾਨੂੰਨ ਹੈ। ਪਰ ਇਹਨਾਂ ਨਾਲ ਇੱਕ ਜਿਹੜੀ ਉਹ ਜੁੜੀ ਹੋਈ ਹੋਰ ਗੱਲ ਹੈਗੀ ਕਿ ਬਹੁਤ ਸਾਰੇ ਬੱਚਿਆਂ ਨੂੰ, ਮਾਪਿਆਂ ਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਸ ਵਹੀਕਲ ਤੇ ਉਹ ਉਲੰਘਣਾ ਕਰਦਾ ਪਾਇਆ ਗਿਆ, ਉਸ ਵਹੀਕਲ ਦੀ ਆਰਸੀ 1 ਸਾਲ ਵਾਸਤੇ ਸਸਪੈਂਡ ਕੀਤੀ ਜਾਏਗੀ। ਔਰ ਇਹ ਤੋਂ ਵੱਡੀ ਇੱਕ ਹੋਰ ਵੱਡਾ ਇੱਕ ਜਿਹੜਾ ਮੰਨਿਆ ਜਾਵੇ ਕਿ ਜਿਹੜਾ ਬੱਚਾ ਉਸ ਕਾਨੂੰਨ ਦੀ ਉਲੰਘਣਾ ਕਰਦਾ ਪਾਇਆ ਗਿਆ, ਉਸ ਬੱਚੇ ਦਾ ਜਦੋਂ 18 ਸਾਲ ਏਜ ਹੋਣੀ ਆ, ਉਹਨੇ ਆਪਣਾ ਡਰਾਈਵਿੰਗ ਲਾਇਸੈਂਸ ਅਪਲਾਈ ਕਰਨਾ ਤੇ ਉਹ 25 ਸਾਲ ਤੱਕ ਉਹਦਾ ਡਰਾਈਵਿੰਗ ਲਾਇਸੈਂਸ ਨਹੀਂ ਬਣ ਸਕਦਾ। ਬਹੁਤ ਵੱਡੇ ਇੱਕ ਜ਼ਰੂਰਤ ਹੈ ਇਹਦੀ ਕਿ ਬੱਚਿਆਂ ਨੂੰ ਡਰਾਈਵਿੰਗ ਲਾਇਸੈਂਸ ਵੀ ਚਾਹੀਦਾ ਹੋਈਦਾ। ਇਹ ਕਾਨੂੰਨ ਦੀ ਜਿਹੜੀ ਸਖਤੀ ਕੀਤੀ ਗਈ ਆ, ਇਹ ਇਸ ਕਰਕੇ ਕੀਤੀ ਗਈ ਜਿਹੜੀ ਪੰਜਾਬ ਸਰਕਾਰ ਵੱਲੋਂ ਐਸਐਸਐਫ ਬਣਾਈ ਗਈ ਆ, ਜਿਹੜੀ ਮੌਤਾਂ ਦੀ ਗਿਣਤੀ ਦਿਨੋਂ ਦਿਨ ਵੱਧਦੀ ਜਾ ਰਹੀ ਸੀ, ਉਹਨੂੰ ਘਟਾਉਣ ਵਿੱਚ ਇੱਕ ਬਹੁਤ ਵੱਡਾ ਉਪਰਾਲਾ ਵਾ ਪੰਜਾਬ ਸਰਕਾਰ ਦਾ। ਔਰ ਖਾਸ ਕਰਕੇ ਜਿਹੜੇ ਪਿਛਲੇ 2022 ਦੀ ਜਿਹੜੀ ਫਿਗਰ ਆ, 1,63,000 ਬੰਦਾ ਉਹ ਮਾਰਿਆ ਗਿਆ ਜਿਹੜਾ ਕਿ ਘਰੋਂ ਤੰਦਰੁਸਤ ਗਿਆ, ਵਾਪਸ ਘਰ ਨਹੀਂ ਆਇਆ। ਉਹਨਾਂ ਦੀ ਜਿਸ ਤਰ੍ਹਾਂ ਐਸਐਸਐਫ ਆਪਣੀ ਬਹੁਤ ਵਧੀਆ ਡਿਊਟੀ ਕਰ ਰਹੀ ਆ ਕਿ ਬਹੁਤ ਸਾਰੇ ਜ਼ਖਮੀਆਂ ਨੂੰ ਹਸਪੀਟਲ ਪਹੁੰਚਾਇਆ, ਉਹਨਾਂ ਨੂੰ ਜਲਦੀ ਜਿਹੜੀ ਪਹਿਲਾ 1 ਘੰਟਾ ਗੋਲਡਨ ਪੀਰੀਅਡ ਹੁੰਦਾ, ਉਸ ਟਾਈਮ ਦੇ ਦੌਰਾਨ ਉਹ ਹਸਪੀਟਲ ਉਹਨਾਂ ਦਾ ਟ੍ਰੀਟਮੈਂਟ ਹੋ ਗਿਆ ਤੇ ਉਹਨਾਂ ਦੀ ਜਾਨ ਬਚ ਗਈ ਹੈ। ਤੇ ਜਿਸ ਤਰ੍ਹਾਂ ਹੁਣ ਪੰਜਾਬ ਸਰਕਾਰ ਨੇ ਇੱਕ ਹੋਰ ਉਪਰਾਲਾ ਕੀਤਾ ਕਿ ਜਿਹੜੇ ਇੱਕ ਫਰਿਸ਼ਤਾ ਸਕੀਮ ਚਲਾਈ ਹੈ ਜੀ, ਉਸ ਵਿੱਚ ਜਿਹੜਾ ਵੀ ਜ਼ਖਮੀ ਕੋਈ ਪਿਆ ਵਾ ਸਾਡੇ ਸੜਕ ਦੇ ਕਿਨਾਰੇ, ਪਹਿਲਾਂ ਲੋਕੀ ਉਹਨੂੰ ਚੁੱਕਦੇ ਨਹੀਂ ਸੀ ਕਿ ਸ਼ਾਇਦ ਪੁਲਿਸ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਨਾ ਕਰ ਲਵੇ, ਲੇਕਿਨ ਪੰਜਾਬ ਸਰਕਾਰ ਨੇ ਉਹਨੂੰ ਇੱਕ ਉਹਦੀ ਜਾਨ ਬਚਾਉਣ ਵਾਸਤੇ ਕਿਹਾ ਗਿਆ ਕਿ ਜਿਹੜਾ ਵੀ ਇਨਸਾਨ ਉਸ ਜ਼ਖਮੀ ਹੋਏ ਬੰਦੇ ਨੂੰ ਚੁੱਕ ਕੇ ਹਸਪੀਟਲ ਲੈ ਕੇ ਜਾਏਗਾ, ਉਹਨੂੰ 2000 ਦਾ ਰਿਵਾਰਡ ਤੇ 15 ਅਗਸਤ ਤੇ 26 ਜਨਵਰੀ ਤੇ ਜਿਹੜਾ ਸਨਮਾਨਿਤ ਕੀਤਾ ਜਾਏਗਾ ਔਰ ਉਹਨੂੰ ਇੱਕ ਜੀਵਨ ਰੱਖਿਅਕ ਸਰਟੀਫਿਕੇਟ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਤੇ ਕੋਈ ਵੀ ਪੁਲਿਸ ਉਸ ਬੰਦੇ ਨੂੰ, ਉਸ ਇਨਸਾਨ ਨੂੰ ਕਿਸੇ ਵੀ ਇਨਵੈਸਟੀਗੇਸ਼ਨ ਵਿੱਚ ਸ਼ਾਮਲ ਨਹੀਂ ਕਰ ਸਕਦੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਲੋਕਾਂ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ। ਇਹ ਜਿਹੜਾ ਪੰਜਾਬ ਸਰਕਾਰ ਦਾ ਉਪਰਾਲਾ ਨਾ, ਇਹ ਲੋਕਾਂ ਦੀਆਂ ਜਾਨਾਂ ਬਚਾਉਣ ਨੂੰ ਬਹੁਤ ਪਹਿਲ ਦਿੱਤੀ ਗਈ ਹੈ ਕਿ ਜਿਹੜੀ ਪੰਜਾਬ ਵਿੱਚ ਹੋ ਰਹੇ ਹਾਦਸੇ ਆ, ਉਹਨਾਂ ਨੂੰ ਘਟਾਉਣ ਵਾਸਤੇ ਇਹ ਇੱਕ ਬਹੁਤ ਵੱਡੀ ਮੁਹਿੰਮ ਹੈ। ਜਿਹੜੇ ਲੋਕਾਂ ਦੇ ਮਨਾਂ ਵਿੱਚ ਕਨਫਿਊਜ਼ਨ ਸੀ ਵੀ ਸ਼ਾਇਦ ਸਾਨੂੰ ਜ਼ਖਮੀ ਹੋਏ ਨੂੰ ਹਸਪੀਟਲ ਲੈ ਕੇ ਕਿਤੇ ਅਸੀਂ ਫਸ ਨਾ ਜਾਈਏ ਜਾਂ ਸਾਨੂੰ ਕਾਨੂੰਨ ਦੀ ਕੜਿੱਕੀ 'ਚ ਨਾ ਫਸ ਜਾਈਏ, ਉਸ ਨੂੰ ਦੂਰ ਕਰਨ ਵਾਸਤੇ ਇੱਕ ਫਰਿਸ਼ਤੇ ਸਕੀਮ ਚਲਾਈ ਆ। ਇਹਦੇ ਨਾਲ ਨਾਲ ਸਾਡੇ ਜਿਹੜੇ ਆ ਕਾਨੂੰਨ ਆਏ ਹੁਣ ਜਿਹੜੇ ਲਾਗੂ ਕੀਤੇ ਨੇ, ਇਹਨਾਂ ਵਿੱਚ ਜਿਹੜੀ ਨਵੀਂ ਜਨਰੇਸ਼ਨ ਆ, ਜਿਸ ਤਰ੍ਹਾਂ ਕਿ ਬੱਚਿਆਂ ਦੇ ਵਿੱਚ ਇੱਕ ਕਰੇਜ ਵੱਧਦਾ ਜਾ ਰਿਹਾ ਸੀਗਾ ਕਿ ਅਸੀਂ ਵੱਡਾ ਬਾਈਕ ਲੈਣਾ, ਵੱਡੀ ਗੱਡੀ ਲੈਣੀ ਆ ਜਾਂ ਵੱਡੇ ਵੱਡੇ ਮੋਬਾਈਲ ਲੈਣੇ ਆ, ਜਾਂ ਸੜਕਾਂ ਤੇ ਹੁੜਦੰਗ ਬਾਜੀ ਕਰਦੇ ਸੀਗੇ, ਸਟੰਟਬਾਜੀ ਕਰਦੇ ਸੀ, ਓਵਰ ਸਪੀਡ ਚਲਾਉਂਦੇ ਸੀਗੇ, ਟ੍ਰਿਪਲ ਰਾਈਡਿੰਗ ਕਰਦੇ ਸੀ, ਕਾਨੂੰਨ ਦੀ ਪਾਲਣਾ ਨਹੀਂ ਸੀ ਕਰਦੇ। ਉਸ ਵਿੱਚ ਮਾਪੇ ਵੀ ਕਿਤੇ ਨਾ ਕਿਤੇ ਚਿੰਤਤ ਸੀਗੇ। ਉਹ ਮਾਪਿਆਂ ਦੇ ਵੀ ਇੱਕ ਹਿਰਦੇ ਤੇ ਮਲ੍ਹਮ ਲਗਾਉਣ ਵਾਲੀ ਗੱਲ ਆ। ਔਰ ਖਾਸ ਕਰਕੇ ਜਿਹੜਾ ਸਕੂਲ ਪ੍ਰਬੰਧਕ ਸੀਗੇ, ਉਹਨਾਂ ਦੇ ਮਨਾਂ ਤੇ ਇੱਕ ਬੜੀ ਵੱਡਾ ਇਹਨਾਂ ਨੂੰ ਇੱਕ ਬਹੁਤ ਸਕੂਨ ਮਿਲਿਆ, ਚਿੰਤਾ ਖਤਮ ਹੋਈ, ਸਕੂਨ ਮਿਲਿਆ ਉਹਨਾਂ ਨੂੰ ਕਿ ਕਿਤੇ ਨਾ ਕਿਤੇ ਕਿਸੇ ਹਾਦਸੇ ਵਿੱਚ ਵੀ ਕੋਈ ਵੀ ਕਿਸੇ ਮਾਂ ਪਿਓ ਦਾ ਬੱਚਾ ਜਿਹੜਾ ਸੀ, ਉਹ ਕਿਤੇ ਹਾਦਸੇ ਦਾ ਕਾਰਨ ਬਣਦਾ ਤੇ ਕਿਤੇ ਨਾ ਕਿਤੇ ਸਕੂਲ ਨੂੰ ਆਪਾਂ ਦੋਸ਼ ਦਿੰਦੇ ਸੀਗੇ।
ਸਰ, ਸਕੂਲੀ ਬੱਚਿਆਂ ਦੀ ਗੱਲ ਕਰੀਏ ਤਾਂ ਕਿਸ ਉਮਰ ਦਾ ਬੱਚਾ ਕਿਹੜਾ ਵਾਹਨ ਚਲਾ ਸਕਦਾ ਹੈ ਤੇ ਲਰਨਿੰਗ ਲਾਇਸੈਂਸ ਦੇ ਉੱਤੇ ਕੀ ਕੀ ਚਲਾ ਸਕਦਾ ਹੈ, ਨਿਯਮ ਕੀ ਨੇ ਜੀ?
ਵੇਖੋ ਜੀ, ਇੱਕ ਜਿਹੜਾ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਬਹੁਤ ਸਾਰੇ ਸਾਨੂੰ ਸਵਾਲ ਦਿਨੇ ਰਾਤ ਸਾਡੇ ਕੰਟਰੋਲ ਰੂਮ ਦੇ ਉੱਪਰ ਫੋਨ ਵੀ ਆਉਂਦੇ ਨੇ ਕਿ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਕਿਹੜਾ ਕਿਹੜਾ ਬੱਚਾ ਕਿਹੜਾ ਵਹੀਕਲ ਚਲਾ ਸਕਦਾ। ਉਹ ਅੱਜ ਅਸੀਂ ਦੱਸ ਰਹੇ ਹਾਂ ਕਿ ਕੋਈ ਵੀ ਬੱਚਾ ਜਿਹੜਾ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਹੈ, ਉਹਦੇ ਕੋਲ ਲਰਨਿੰਗ ਲਾਇਸੈਂਸ ਹੈਗਾ, ਉਹ ਬੱਚਾ 50 ਸੀਸੀ ਤੱਕ ਹੀ ਕੋਈ ਸਕੂਟਰ ਚਲਾ ਸਕਦਾ। ਜੇ ਉਹ ਇਲੈਕਟ੍ਰਿਕ ਬਾਈਕ ਜਿਹੜੀ ਆ, ਇਲੈਕਟ੍ਰਿਕ ਸਕੂਟਰ ਜਿਹੜੇ ਆ ਮਾਰਕੀਟ ਵਿੱਚ ਹੈਗੇ ਆ, ਉਹਦੇ ਵਿੱਚ ਵੀ ਦੋ ਟਾਈਪ ਦੇ ਆਉਂਦੇ ਆ। ਬਹੁਤ ਸਾਰੇ ਅਸੀਂ ਜਦੋਂ ਏਜੰਸੀ 'ਚ ਜਾਂਦੇ ਆ, ਏਜੰਸੀ ਵਿੱਚ ਪੇਰੈਂਟਸ ਜਿਹੜੇ ਨਾ, ਉਹ ਇਲੈਕਟ੍ਰਿਕ ਬਾਈਕ ਜਿਹੜੇ ਆ ਸਕੂਟਰ ਆ, ਉਹ ਲੈ ਕੇ ਦੇ ਰਹੇ ਆ। ਤੇ ਅਸੀਂ ਉਹਨਾਂ ਨੂੰ ਆਖਿਆ ਵੀ ਭਾਈ ਸਾਹਿਬ, ਤੁਸੀਂ ਇਲੈਕਟ੍ਰਿਕ ਸਕੂਟਰ ਦੇ ਰਹੇ ਹੋ, ਤੁਹਾਨੂੰ ਇਸ ਬਾਰੇ ਨੌਲੇਜ ਆ? ਤੇ ਉਹ ਸਿਰ ਫੇਰ ਦਿੰਦੇ ਆ। ਮੈਂ ਤੁਹਾਨੂੰ ਮਾਪਿਆਂ ਨੂੰ ਬੇਨਤੀ ਕਰ ਰਿਹਾ, ਬੱਚਿਆਂ ਨੂੰ ਬੇਨਤੀ ਕਰ ਰਿਹਾ, ਜਿਹੜੇ ਹਾਈ ਸਪੀਡ ਆ, ਜਿਨ੍ਹਾਂ ਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗਦੀ ਆ, ਉਹਨਾਂ ਦੀ ਆਰਸੀ ਬਣਦੀ ਆ, ਉਹ ਬੱਚਿਆਂ ਨੂੰ ਅਲਾਓ ਨਹੀਂ ਹੈਗੇ।
ਉਹ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਉਹ ਬੱਚੇ ਉਹ ਨਹੀਂ ਚਲਾ ਸਕਦੇ। ਬੱਚੇ ਸਲੋ ਸਪੀਡ ਵਾਲਾ, ਜਿਹੜਾ ਲੋ ਸਪੀਡ ਆ, ਉਹ ਵਹੀਕਲ ਜਿਹਦੀ 30 ਤੋਂ 35 ਸਪੀਡ ਹੁੰਦੀ ਆ, ਉਹੀ ਚਲਾ ਸਕਦੇ ਆ, ਉਹੀ ਸਕੂਲ ਲੈ ਕੇ ਜਾ ਸਕਦੇ ਆ। ਔਰ ਉਹਦੇ ਵਿੱਚ ਸ਼ਰਤ ਇਹ ਹੈ ਕਿ ਉਹ ਬੱਚੇ ਨੇ ਦਸਤਾਰ ਸਜਾਈ ਹੋਵੇ ਤੇ ਜਾਂ ਹੈਲਮਟ ਪਾਇਆ ਹੋਵੇ।
ਅੱਛਾ ਸਰ, ਗੱਲ ਕਰੀਏ ਤਾਂ ਬੁਲਟ ਤੇ ਸਲੈਂਸਰ ਲਗਾ ਕੇ ਬੜੀ ਹੁੱਲੜਬਾਜ਼ੀ ਕੀਤੀ ਜਾਂਦੀ ਹੈ, ਉਹਨਾਂ ਤੇ ਤਾਂ ਕਾਰਵਾਈ ਹੁੰਦੀ ਹੈ, ਪਰ ਜਿਹੜੇ ਦੁਕਾਨਦਾਰ ਸਲੈਂਸਰ ਲਗਾਉਂਦੇ ਨੇ, ਲੱਗਦਾ ਉਹਨਾਂ ਤੇ ਵੀ ਸ਼ਿਕੰਜਾ ਕੱਸਣਾ ਚਾਹੀਦਾ ਤਾਂ ਜੋ ਜੜ੍ਹ ਨੂੰ ਫੜਿਆ ਜਾਵੇ ਜੀ।
ਇਹ ਵੇਖੋ ਜੀ, ਕਿਤੇ ਨਾ ਕਿਤੇ ਅਸੀਂ ਹਰੇਕ ਇਨਸਾਨ ਨੂੰ ਆਪਣੀ ਜ਼ਿੰਮੇਵਾਰੀ ਤੋਂ ਭੱਜ ਰਿਹਾ ਜੀ। ਚਾਹੇ ਉਹ ਮਾਪੇ ਆ, ਮਾਪੇ ਕਹਿੰਦੇ ਆ, ਜਿਹੜੇ ਨਾਲ ਦੇ ਦੋਸਤ ਆ ਉਹ ਬੱਚੇ ਨੂੰ ਇੰਪ੍ਰੈਸ ਕਰ ਰਹੇ ਆ, ਜਿਹੜਾ ਬੱਚਾ ਵੀ ਉਹ ਵੀ ਕਹਿ ਰਿਹਾ ਕਿ ਮੇਰੇ ਨਾਲ ਦੇ ਦੋਸਤ ਕੋਲ ਬਾਈਕ ਆ, ਮੈਂ ਉਹ ਲੈਣਾ। ਜੇ ਉਹ ਸਪਲੈਂਡਰ ਲੈ ਕੇ ਦਿੰਦੇ, ਕਹਿੰਦਾ ਮੈਂ ਬੁਲਟ ਲੈਣਾ। ਜੇ ਮੈਂ ਬੁਲਟ ਲੈ ਲਿਆ ਤੇ ਮੈਂ ਸਾਇਲੈਂਸਰ ਜਿਹੜਾ ਉਹ ਦੂਸਰਾ ਪਟਾਕਿਆਂ ਵਾਲਾ ਪਾਉਣਾ ਜਾਂ ਜਿਹਦਾ ਸ਼ੋਰ ਗੁੱਲੇ ਵਾਲਾ ਉਹ ਪਾਉਣਾ। ਪਰ ਕਿਤੇ ਨਾ ਕਿਤੇ ਇਹ ਗੱਲ ਹੈਗੀ ਆ ਕਿ ਕੋਈ ਵੀ ਸਾਇਲੈਂਸਰ ਜਿਹੜਾ ਕੰਪਨੀ ਫਿਟਡ ਨਹੀਂ ਹੈਗਾ, ਉਹਨੂੰ ਪਾਉਣ ਵਾਲਾ ਵੀ ਓਨਾ ਦੋਸ਼ੀ ਆ, ਲਗਵਾਉਣ ਵਾਲਾ ਵੀ ਓਨਾ ਦੋਸ਼ੀ ਆ ਤੇ ਲੁਹਾਉਣ ਵਾਲਾ ਵੀ ਓਨਾ ਦੋਸ਼ੀ ਆ। ਸੋ ਇਹ ਆਉਣ ਵਾਲੇ ਦਿਨਾਂ ਵਿੱਚ ਇਹ ਸਖਤੀ ਹੋ ਜਾਏਗੀ। ਇਹਦੇ ਵਿੱਚ ਕੈਦ ਵੀ ਹੈਗੀ ਆ, ਪਰ ਇਹ ਆਪਾਂ ਦੁਕਾਨਦਾਰ ਤੇ ਜ਼ਿੰਮੇਵਾਰੀ ਫਿਕਸ ਨਾ ਕਰੀਏ। ਕਿਤੇ ਨਾ ਕਿਤੇ ਸਾਨੂੰ ਵੀ ਅਵੇਅਰ ਹੋਣਾ ਪਏਗਾ, ਸਾਡੇ ਬੱਚਿਆਂ ਨੂੰ ਅਵੇਅਰ ਕਰਨਾ ਪਏਗਾ ਤੇ ਸਕੂਲ ਪ੍ਰਬੰਧਕਾਂ ਨੂੰ ਵੀ ਅਵੇਅਰ ਹੋਣਾ ਪਵੇਗਾ।
ਅੱਛਾ ਸਰ, ਗੱਲ ਕਰੀਏ ਅੱਜ ਕੱਲ੍ਹ ਮਹਿੰਗੀਆਂ ਲਗਜ਼ਰੀਆਂ ਗੱਡੀਆਂ ਜਿਹੜੀਆਂ ਆਉਣ ਲੱਗੀਆਂ ਨੇ, ਉਹਨਾਂ ਦੇ ਪਿੱਛੋਂ ਹੀ ਗੱਡੀ ਕੰਪਨੀ ਹੀ ਜਿਹੜੀ ਆ ਅੰਦਰ ਪਰਦੇ ਲਗਾ ਕੇ ਦਿੰਦੀ ਆ ਜਾਂ 50 ਤੋਂ 60% ਕਾਲੇ ਸ਼ੀਸ਼ੇ ਕਰਕੇ ਦਿੰਦੀ ਆ, ਉਹ ਅਲਾਉਡ ਹੈਗੇ ਆ, ਉਹ ਅਸੀਂ ਲਗਾ ਸਕਦੇ ਆ ਜਾਂ ਨਹੀਂ ਲਗਾ ਸਕਦੇ?
ਵੇਖੋ ਜੀ, ਇਹ ਬੜੀ ਕਨਫਿਊਜ਼ਨ ਆ ਲੋਕਾਂ ਨੂੰ ਇਸ ਗੱਲੋਂ ਵੀ, ਪਰ ਜਿਹੜੀ ਵੀ ਅੰਦਰ ਜਿਹੜੇ ਉਹ ਪਰਦੇ ਦਿੰਦੇ ਆ, ਉਹ ਬਲੈਕ ਪਰਦੇ ਆ ਨਾ, ਉਹ ਸਿਰਫ ਓਨਲੀ ਫਾਰ ਪਾਰਕਿੰਗ ਜੀ। ਉਹ ਜਦੋਂ ਆਪਾਂ ਗੱਡੀ ਪਾਰਕਿੰਗ 'ਚ ਖੜ੍ਹੀ ਕਰਦੇ ਆ, ਉਦੋਂ ਉਹ ਕਾਲੇ ਜਿਹੜੇ ਪਰਦੇ ਆ ਲਗਾ ਸਕਦੇ ਆ, ਵਰਨਾ ਅਸੀਂ ਕੋਈ ਵੀ ਫਿਲਮ, ਕੋਈ ਵੀ ਕਾਲਾ ਪਰਦਾ ਨਹੀਂ ਲਗਾ ਸਕਦੇ, ਸਾਨੂੰ ਅਲਾਉ ਨਹੀਂ ਹੈਗਾ। ਨਹੀਂ ਤੇ ਕਾਲੀ ਫਿਲਮ ਦਾ ਇਹਦਾ ਚਲਾਨ ਹੋ ਸਕਦਾ।
ਸਰ, ਬਹੁਤ ਗੱਡੀਆਂ ਐਸੀਆਂ ਨੇ ਜਿਨ੍ਹਾਂ ਤੇ ਕਾਰਵਾਈ ਹੁੰਦੀ ਹੈ, ਕਾਲੇ ਸ਼ੀਸ਼ੇ, ਬਲੈਕ ਫਿਲਮ ਲੱਗੀ ਹੁੰਦੀ ਹੈ 100% ਜਾਂ ਜਾਲੀਆਂ ਲੱਗੀਆਂ ਹੁੰਦੀਆਂ ਨੇ ਜੋ ਦੁਕਾਨਦਾਰਾਂ ਤੋਂ ਲਵਾਉਂਦੇ ਆ, ਉਹ ਦੁਕਾਨਦਾਰਾਂ ਤੇ ਕੋਈ ਕਾਰਵਾਈ ਹੁੰਦੀ ਹੈ ਜਾਂ ਜਿਨ੍ਹਾਂ ਨੇ ਜਾਲੀਆਂ ਲਾਈਆਂ ਹੁੰਦੀਆਂ ਉਹਨਾਂ ਤੇ ਤਾਂ ਹੁੰਦੀ ਹੈ। ਸੋ ਉਸ ਲਈ ਕੀ ਨਿਯਮ ਬਣੇ ਨੇ, ਉਹ ਅਸੀਂ ਯੂਜ਼ ਕਰ ਸਕਦੇ ਆ ਵਿਦ ਪਰਮਿਸ਼ਨ, ਵਿਦਆਊਟ ਪਰਮਿਸ਼ਨ, ਕਿਸ ਤਰੀਕੇ ਨਿਯਮ ਬਣੇ ਨੇ?
ਵੇਖੋ ਜੀ, ਜਾਲੀ ਦਾ ਮਤਲਬ ਜਾਲੀ ਜਾਂ ਕੋਈ ਨੈਟ ਜਾਂ ਕੋਈ ਕੱਪੜਾ ਜੀ, ਉਹ ਆਪਾਂ ਕਿਸੇ ਦੁਕਾਨ ਤੋਂ ਵੀ ਲੈ ਸਕਦੇ ਹਾਂ, ਖਰੀਦ ਸਕਦੇ ਹਾਂ। ਉਹਦੇ ਵਿੱਚ ਅਜੇ ਕੋਈ ਇਹੋ ਜਿਹਾ ਕਾਨੂੰਨ ਨਹੀਂ ਆਇਆ ਜਿਹਦੇ ਨਾਲ ਕਿ ਜਿਹੜਾ ਬਣਾਉਣ ਵਾਲਾ ਉੱਤੇ ਕੋਈ ਇਹੋ ਜਿਹੀ ਕਾਰਵਾਈ ਹੁੰਦੀ ਹੋਵੇ। ਲੇਕਿਨ ਹਾਂ, ਜਿਹਨੇ ਜਾਲੀ ਫਿੱਟ ਕੀਤੀ ਆ ਜਾਂ ਜਿਹਨੇ ਕੋਈ ਕਾਲੀ ਫਿਲਮ ਲਗਾਈ ਆ, ਉਹ ਤੇ ਉਹ ਕਾਰਵਾਈ ਹੋ ਸਕਦੀ ਆ। ਤੇ ਆਉਣ ਵਾਲੇ ਦਿਨਾਂ ਵਿੱਚ ਇਹ ਦੇਖਿਓ, 20 ਤਰੀਕ ਤੋਂ ਬਾਅਦ ਚ ਦੇਖਿਓ, ਇਹ ਜਿਹੜੀ ਸਖਤੀ ਆ, ਇਹ ਕਿਤੇ ਨਾ ਕਿਤੇ ਜਿਹੜੇ ਸਲੈਂਸਰ, ਪਟਾਕਿਆਂ ਵਾਲੇ ਸਲੈਂਸਰ, ਉਹਨਾਂ ਦੇ ਆਵਾਜ਼ ਵਾਲੇ ਸਲੈਂਸਰ, ਉਹਨਾਂ ਦੇ ਖਿਲਾਫ ਵੀ ਔਰ ਟ੍ਰਿਪਲ ਰਾਈਡਿੰਗ ਦੇ ਖਿਲਾਫ, ਜਿਨ੍ਹਾਂ ਨੇ ਹੈਲਮਟ ਨਹੀਂ ਪਾਏ, ਸੀਟ ਬੈਲਟਾਂ ਨਹੀਂ ਲਗਾਈਆਂ, ਆਉਣ ਵਾਲੇ ਦਿਨਾਂ 'ਚ ਇਹਨਾਂ ਖਿਲਾਫ ਜਿਹੜਾ ਕਾਨੂੰਨ ਜਿਹੜਾ ਸਖਤੀ ਨਾਲ ਕਾਰਵਾਈ ਕਰੇ।
ਸਰ, ਅੱਜ ਕੱਲ੍ਹ ਪੰਜਾਬੀ ਨੂੰ ਪਿਆਰ ਕਰਨ ਵਾਲੇ ਬਹੁਤ ਬੈਠੇ ਨੇ, ਸੋ ਗੁਰਮੁਖੀ ਦੇ ਵਿੱਚ ਨੰਬਰ ਪਲੇਟ ਲਗਵਾ ਸਕਦੇ ਹਾਂ? ਕਿਉਂਕਿ ਭਾਈ ਵਡਾਲਾ ਜੀ ਦੀ ਗੱਲ ਕਰ ਲਈ, ਲੱਖੇ ਸਿਧਾਣੇ ਦੀ ਗੱਲ ਕਰ ਲਈ, ਇਹਨਾਂ ਨੇ ਆਪਣੀ ਗੱਡੀਆਂ ਦੇ ਨੰਬਰ ਪਲੇਟ ਗੁਰਮੁਖੀ ਚ ਲਿਖਵਾਈ ਹੈ। ਸੋ ਕਾਨੂੰਨੀ ਪ੍ਰਕਿਰਿਆ ਤਹਿਤ ਹੀ ਅਸੀਂ ਲਗਾ ਸਕਦੇ ਹਾਂ ਜਾਂ ਨਹੀਂ ਲਗਾ ਸਕਦੇ?
ਇਹ ਵੇਖੋ ਜੀ, ਜੋ ਵੀ ਅਜੇ ਸੈਂਟਰ ਗਵਰਨਮੈਂਟ ਤੋਂ ਜੋ ਸਾਨੂੰ ਇੰਸਟਰਕਸ਼ਨਾਂ ਆਉਂਦੀਆਂ, ਜੋ ਹਦਾਇਤਾਂ ਆਉਂਦੀਆਂ, ਉਹਦੇ ਮੁਤਾਬਕ ਅਜੇ ਤੇ ਇੰਗਲਿਸ਼ ਵਿੱਚ ਹੀ ਹੈ। ਜਦੋਂ ਇਹ ਸਾਨੂੰ ਹੁਕਮ ਹਕਾਮ ਆ ਜਾਣਗੇ ਤੇ ਉਹ ਅਸੀਂ ਲੋਕਾਂ ਨੂੰ ਅਵੇਅਰ ਕਰਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ। ਤੇ ਅਜੇ ਤੱਕ ਫਿਲਹਾਲ ਸਾਡੇ ਕੋਲ ਕੋਈ ਇਹੋ ਜਿਹੀ ਲੈਟਰ ਨਹੀਂ ਆਈ।
ਇੱਕ ਸਰ ਨਿੱਜੀ ਸਵਾਲ ਪੁੱਛਣਾ ਚਾਹਾਂਗੇ, ਗੁਰਸਿੱਖੀ ਦੇ ਰੂਪ ਦੇ ਵਿੱਚ ਤੁਸੀਂ ਸਮਝਾਉਂਦੇ ਵੀ ਬੜੇ ਪਿਆਰ ਨਾਲ ਹੋ, ਸੋ ਲੋਕਾਂ ਦਾ ਪਿਆਰ ਕਿਸ ਤਰੀਕੇ ਮਿਲਦਾ ਹੈ? ਇਨਸਟਰਕਸ਼ਨ ਜਿਹੜੀਆਂ ਤੁਸੀਂ ਦਿੰਦੇ ਹੋ ਉਸ ਨਾਲ ਮੇਲ ਜੋਲ ਕਿਵੇਂ ਬਣਦਾ ਹੈ, ਕਿਸ ਤਰੀਕੇ ਗੱਲਾਂ ਬਾਤਾਂ ਹੁੰਦੀਆਂ, ਕਿਸ ਤਰੀਕੇ ਪਿਆਰ ਮਿਲਦਾ ਹੈ?
ਵੇਖੋ ਜੀ, ਜਦੋਂ ਵੀ ਅਸੀਂ ਕੋਈ ਵੀਡੀਓ ਪਾਉਂਦੇ ਆ, ਉਹ ਵੀਡੀਓ ਦਾ ਮਤਲਬ ਕਿ ਇੱਕ ਹੀ ਮਕਸਦ ਹੁੰਦਾ, ਅਸੀਂ ਇੱਕ ਟੌਪਿਕ ਤੇ ਪਾਉਂਦੇ ਆ, ਚਾਹੇ ਉਹ ਸੀਟ ਬੈਲਟ ਹੈ, ਚਾਹੇ ਉਹ ਹੈਲਮਟ ਹੈ। ਇੱਕ ਟੌਪਿਕ ਲੈ ਕੇ ਜੇ ਉਹਦੀ ਪਾਇਆ ਜਾਵੇ ਤੇ ਲੋਕ ਸਾਨੂੰ ਸਵਾਲ ਵੀ ਕਰਦੇ ਨੇ, ਤੇ ਸਵਾਲਾਂ ਦਾ ਜਵਾਬ ਮੈਂ ਰਿਪਲਾਈ ਵੀ ਕਰਦਾ। ਤੇ ਉਹ ਲੋਕਾਂ ਦਾ ਪਿਆਰ ਹੀ ਆ, ਲੋਕੀ ਸਾਨੂੰ ਤਕੀਦ ਵੀ ਕਰਦੇ, ਐਡਵਾਈਸ ਵੀ ਕਰਦੇ ਆ ਵੀ ਸਾਨੂੰ ਭਾਈ ਸਾਹਿਬ ਤੁਸੀਂ ਐਸਾ ਕਰੋ, ਭਾਈ ਸਾਹਿਬ ਤੁਸੀਂ ਐਸਾ ਕਰੋ। ਪਿੱਛੇ ਜੇ ਮੈਂ ਬਦਾਮ ਵੰਡੇ ਸੀ, ਉਹ ਵੀ ਕਿਸੇ ਬਾਹਰ ਦੇ ਫੋਰਨਰ ਵਧੀਆ ਇਨਸਾਨ ਸੀ ਜਿਹਨੇ ਕਿਹਾ ਸੀ ਭਾਈ ਸਾਹਿਬ ਤੁਸੀਂ ਬਦਾਮ ਵੰਡੋ, ਇਹ ਯੂਨੀਕ ਇੱਕ ਅਲੱਗ ਤਰੀਕਾ ਹੋਏਗਾ ਲੋਕਾਂ ਨੂੰ ਸਮਝਾਉਣ ਦਾ। ਔਰ ਉਹਦਾ ਫੀਡਬੈਕ ਬਹੁਤ ਅੱਛਾ ਮਿਲਿਆ, ਜਿਹਦੇ ਨਾਲ ਕਿ ਲੋਕੀ ਸਮਝੇ ਵੀ ਆ ਔਰ ਲੋਕਾਂ ਦਾ ਫੀਡਬੈਕ ਅੱਛਾ ਆ ਕਿ ਸਮਝਾਉਣ ਦਾ ਤਰੀਕਾ ਵਧੀਆ। ਚਾਹੇ ਕਿਸੇ ਨੇ ਹੈਲਮਟ ਪਾਇਆ ਜਾਂ ਨਹੀਂ ਪਾਇਆ, ਜਾਂ ਸੀਟ ਬੈਲਟ ਲਗਾਈ ਜਾਂ ਨਹੀਂ ਲਗਾਈ, ਉਹਦਾ ਇਹ ਕਿਹਾ ਸੀ ਕਿ ਸਰ ਅੱਜ ਤੁਸੀਂ ਬਦਾਮ ਦੇ ਦਿਓ, ਮੈਂ ਬਦਾਮਾਂ ਦਾ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇਹਦਾ ਭੁਗਤਾਨ ਜ਼ਰੂਰ ਕਰਾਂਗਾ ਕਿ ਮੈਂ ਇਹ ਬਦਾਮ ਜਿਹੜੇ ਖਾਧੇ ਆ ਨਾ, ਮੈਂ ਅਗਲੀ ਵਾਰ ਜਦੋਂ ਤੁਹਾਨੂੰ ਮਿਲਾਂਗਾ ਹੈਲਮਟ ਪਾਇਆ ਹੋਏਗਾ, ਸੀਟ ਬੈਲਟ ਲਗਾਇਆ ਹੋਏਗੀ। ਔਰ ਤੁਸੀਂ ਦੇਖੋ ਵੀ ਸਾਡਾ ਫੀਡਬੈਕ ਅੱਛਾ ਆ ਰਿਹਾ। ਮੇਰਾ ਨਿੱਜੀ ਜਿਹੜਾ ਪਰਸਨਲ ਮੇਰਾ ਪੇਜ ਉਹ ਵੀ ਬੜਾ ਚੱਲਦਾ ਪਿਆ ਔਰ ਲੋਕੀ ਪਿਆਰ ਕਰਦੇ ਆ ਤੇ ਉਹ ਲੋਕ ਉਹ ਕੀ ਗੱਲਾਂ ਨੂੰ ਪਿਆਰ ਦਿੰਦੇ ਨੇ, ਉਹ ਸਲਾਹ ਦਿੰਦੇ ਆ।
ਸਰ ਅੱਜ ਅਸੀਂ ਦੇਖਿਆ, ਅੱਜ ਤਾਂ ਤੁਸੀਂ ਸਪੀਕਰ ਚੌਂਕ ਦੇ ਵਿੱਚ ਲਗਾ ਕੇ ਹਰ ਕਿਸੇ ਨੂੰ ਜਾਗਰੂਕ ਕਰ ਰਹੇ ਸੀ, ਕਿਉਂਕਿ ਗਰਮੀ ਵੀ ਜ਼ਿਆਦਾ ਹੈ, ਧੁੱਪ ਵੀ ਸੀਗੀ, ਹਰ ਕਿਸੇ ਕੋਲ ਜਾਣਾ ਮੁਸ਼ਕਿਲ ਹੋ ਜਾਂਦਾ। ਫਿਰ ਸਪੀਕਰ ਲਗਾ ਕੇ ਸਾਰਿਆਂ ਨੂੰ ਦੱਸਣਾ ਕਿ ਸੀਟ ਬੈਲਟ ਲਗਾਉਣੀ, ਹੈਲਮਟ ਪਾਉਣਾ ਜਾਂ ਜਿਹੜਾ ਬੱਚਿਆਂ ਲਈ ਕਾਨੂੰਨ ਆਇਆ ਆਪਣੇ ਛੋਟੇ ਭੈਣ ਭਰਾਵਾਂ ਨੂੰ ਦੱਸਣਾ, ਬਹੁਤ ਵਧੀਆ ਲੱਗਦਾ ਇਸ ਤਰੀਕੇ ਜਦ Punjab Police ਕੰਮ ਕਰਦੀ ਹੈ।
ਵੇਖੋ ਜੀ, ਮੇਰਾ ਡਿਊਟੀ ਦੇ ਵਿੱਚ ਅਸੀਂ ਇਹ ਲੋਕਾਂ ਨੂੰ ਸਮਝਾਉਂਦੇ ਆ, ਸਮਝਾਉਣ ਦਾ ਤਰੀਕਾ ਵੀ ਹੈ, ਕਿਸੇ ਨਾ ਕਿਸੇ ਦੇ ਕੰਨ ਵਿੱਚ ਗੱਲ ਪੈ ਜਾਵੇਗੀ ਨਾ। ਅੱਜ ਮੰਨ ਲਓ ਕਿ ਅੱਜ ਅਸੀਂ ਕੀਤਾ ਸੈਮੀਨਾਰ, ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ 100 ਬੰਦੇ ਨੂੰ ਸਮਝਾਤਾ, 100 ਦਾ 100 ਹੀ ਸਮਝ ਗਿਆ। ਜੇ ਇੱਕ ਜਣਾ ਵੀ ਸਮਝ ਗਿਆ ਨਾ ਤੇ ਅਸੀਂ ਸਮਝਾਂਗੇ ਕਿ ਅਸੀਂ ਜਿਹੜੀ ਡਿਊਟੀ ਕੀਤੀ ਹੈ ਨਾ ਉਹਦਾ ਸਾਨੂੰ ਫਲ ਮਿਲ ਗਿਆ। ਵੀ ਇੱਕ ਬੰਦਾ ਵੀ ਜੇ ਆਪਣਾ ਜਿਹੜਾ ਘਰ ਦਾ ਮੁਖੀ ਆ, ਜੇ ਉਹ ਐਕਸੀਡੈਂਟ ਤੋਂ ਬਚੇ ਤੇ ਇਹ ਤੋਂ ਵੱਡਾ ਕੋਈ ਵੀ ਸੇਵਾ ਨਹੀਂ ਹੋ ਸਕਦੀ, ਇਹ ਤੋਂ ਵੱਡੀ ਕੋਈ ਡਿਊਟੀ ਨਹੀਂ ਹੋ ਸਕਦੀ।
ਅੱਛਾ ਸਰ, ਜੇਕਰ ਕੋਈ ਤਰਲਾ ਮਿੰਨਤ ਕਰੇ ਕਿ ਮਾਫ ਕਰ ਦਿਓ, ਅੱਗੇ ਤੋਂ ਇਤਨਾ ਕਰਕੇ ਆਵਾਂਗੇ, ਫਿਰ ਛੱਡ ਦਿੰਦੇ ਹੋ ਜਾਂ ਚਲਾਨ ਕੱਟਦੇ ਹੋ ਜੀ?
ਨਹੀਂ ਸਰ, ਜਿਹੜਾ ਕੋਈ ਵੈਸੇ ਕਈ ਇਹੋ ਜਿਹੇ ਹੁੰਦੇ ਆ। ਪਿੱਛੇ ਜੇ ਸਾਨੂੰ ਇੱਕ ਬੰਦਾ ਆਇਆ ਸੀ, ਉਹ ਤਿੰਨ ਜਣੇ ਬੈਠੇ ਸੀਗੇ, ਅਸੀਂ ਉਹਦਾ ਚਲਾਨ ਕੱਟਣ ਲੱਗੇ ਸੀਗੇ ਤੇ ਉਹਨਾਂ ਨੇ ਹੱਥ ਵਿੱਚ ਨਾ ਖੂਨ ਦੀ ਬੋਤਲ ਫੜੀ ਹੋਈ ਸੀ ਤੇ ਉਹ ਕਹਿੰਦੇ ਵੀ ਸਰ ਅਸੀਂ ਜਲਦੀ ਜਾਣਾ, ਖੂਨ ਦੀ ਬੋਤਲ ਫੜੀ ਹੋਈ ਹੈ ਤੇ ਉਹ ਐਮਰਜੈਂਸੀ ਸੀ ਉਹਨਾਂ ਨੂੰ। ਅਸੀਂ ਉਹਨਾਂ ਨੂੰ ਜਾਣ ਦਿੱਤਾ ਵੀ ਤਾਂ ਤੁਸੀਂ ਐਮਰਜੈਂਸੀ ਜਾਓ, ਕੋਈ ਗੱਲ ਨਹੀਂ। ਪਰ ਫਿਰ ਵੀ ਕਿਤੇ ਨਾ ਕਿਤੇ ਕੋਈ ਮਜਬੂਰੀ ਬਸ ਅਸੀਂ ਦੇਖ ਲੈਂਦੇ ਹਾਂ ਕੋਈ ਬੰਦਾ ਕਿਹੋ ਜਿਹਾ ਹੈਗਾ। ਲੇਕਿਨ ਜ਼ਰੂਰੀ ਨਹੀਂ ਹੁੰਦਾ ਕਿ ਹਰੇਕ ਬੰਦਾ ਜਿਹੜਾ ਚੌਕ ਵਿੱਚ ਆ ਕੇ ਤੇ ਆਪਾਂ ਤਰਲੇ ਮਿੰਨਤ ਕਰੇਗਾ। ਤੇ ਜਿਹੜਾ ਕਾਨੂੰਨ ਹੈ, ਕਾਨੂੰਨ ਦੇ ਮੁਤਾਬਕ ਹੀ ਸਾਨੂੰ ਕਾਰਵਾਈ ਕਰਨੀ ਪੈਣੀ ਹੈ। ਜੇ ਉਹ ਸਾਡੇ ਸਾਹਮਣੇ ਆ ਗਿਆ ਤਾਂ ਅਸੀਂ ਉਸੇ ਮੁਤਾਬਕ ਉਹਦੀ ਕਾਰਵਾਈ ਕਰਨੀ।
ਸਰ, ਇੱਕ ਸਵਾਲ ਹਰ ਕੋਈ ਪੁੱਛਣਾ ਚਾਹੁੰਦਾ ਹੈ ਕਿ ਪੁਲਿਸ ਵਾਲੇ ਕੁੜੀਆਂ ਨੂੰ ਬਹੁਤ ਘੱਟ ਰੋਕਦੇ ਆ, ਇਸ 'ਚ ਕਿੰਨੀ ਕੁ ਸੱਚਾਈ ਹੈ ਜੀ?
ਨਹੀਂ ਜੀ, ਫਿਰ ਵੀ ਕਿਤੇ ਨਾ ਕਿਤੇ ਜਦੋਂ ਦੇਖੋ ਆ ਸਾਡੇ ਕਾਨੂੰਨ ਨੇ ਇਹ ਸਖਤੀ ਵਰਤਾਤੀ, ਕੁੜੀਆਂ ਜਿਹੜੀਆਂ, ਬੱਚੀਆਂ ਜਿਹੜੀਆਂ, ਇਹ ਜ਼ਿਆਦਾ ਸਮਝਦਾਰ ਹੁੰਦੀਆਂ ਵਾ ਬੱਚਿਆਂ ਮੁੰਡਿਆਂ ਨਾਲੋਂ। ਇਹ ਨਾ ਇਹ ਸਟੰਟਬਾਜ਼ੀ ਕਰਦੀਆਂ, ਨਾ ਓਵਰ ਸਪੀਡ ਗੱਡੀ ਚਲਾਉਂਦੀਆਂ। ਲੇਕਿਨ ਕਿਤੇ ਨਾ ਕਿਤੇ ਜਿਹੜੇ ਮਾਪੇ ਵੀ ਉਹ ਕਹਿੰਦੇ ਵੀ ਅਸੀਂ ਬੱਚਿਆਂ ਨੂੰ ਸਮਝਾਉਂਦੇ, ਬੱਚੀਆਂ ਸਮਝ ਜਾਂਦੀਆਂ। ਜਿਹੜੇ ਬੱਚੇ ਹੁੰਦੇ ਆ ਨਾ, ਉਹ ਥੋੜੀ ਗਲਤ ਸੁਸਾਇਟੀ 'ਚ ਪੈ ਜਾਂਦੇ ਆ ਤੇ ਉਸ ਕਰਕੇ ਥੋੜਾ ਜਿਹਾ ਬੱਚਿਆਂ ਵਾਲੇ ਪਾਸੇ ਧਿਆਨ ਘੱਟ ਆ। ਬੱਚਿਆਂ ਨੂੰ ਸਮਝਾਉਣ ਦੀ ਗੱਲ ਹੈ, ਜੇ ਆਪਣੀ ਨਵੀਂ ਜਨਰੇਸ਼ਨ ਆ, ਨਵੀਂ ਪੀੜ੍ਹੀ ਹੈ ਨਾ, ਜੇ ਅੱਜ ਆਪਾਂ ਇਹਨੂੰ ਸੰਭਾਲ ਲਈਏ ਨਾ, ਤੇ ਮੇਰੇ ਖਿਆਲ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਆਹ ਲੋੜ ਨਹੀਂ ਪਵੇਗੀ ਚੌਂਕਾਂ ਵਿੱਚ ਖੜੇ ਹੋਣ ਦੀ, ਲਾਈਟਾਂ ਦੀ ਵੀ ਲੋੜ ਨਹੀਂ ਪਏਗੀ। ਲੋਕਾਂ ਦੇ ਅੰਦਰ ਹੀ ਇੱਕ ਉਹ ਜਾਗ ਜਾਏ ਕਿ ਮੈਂ ਟ੍ਰੈਫਿਕ ਮੁਲਾਜ਼ਮ ਆ, ਮੈਂ ਟ੍ਰੈਫਿਕ ਵਾਲਾ ਵਾਂ, ਮੈਂ ਟ੍ਰੈਫਿਕ ਦੇ ਰੂਲ ਫੋਲੋ ਕਰਨੇ ਆ। ਸਭ ਤੋਂ ਔਖਾ ਵਾ ਚਲਾਨ ਭੁਗਤਣਾ ਤੇ ਸਭ ਤੋਂ ਸੌਖਾ ਆ ਰੂਲ ਫੋਲੋ ਕਰਨੇ।
ਕਿਆ ਬਾਤ।
ਜਿਹੜਾ ਬੰਦਾ ਨਿਯਮ ਅਪਲਾਈ ਕਰ ਲੇਗਾ ਨਾ, ਤੇ ਉਹ ਤੋਂ ਸੁਖਿਆਈ ਕੋਈ ਨਹੀਂ ਹੈਗੀ। ਤੇ ਅਸੀਂ ਵੇਖੋ ਵੀ ਕਿਸੇ ਵੇਲੇ ਇੱਕ ਕਿਸੇ ਨਾਲ ਟੱਕਰ ਹੋ ਗਈ, ਕਿਸੇ ਨਾਲ ਟੱਚ ਕਰ ਗਏ, ਤੇ ਮੇਰਾ ਖਿਆਲ ਹੈ ਕਿਸੇ ਵੇਲੇ 2 ਘੰਟੇ ਲੱਗ ਜਾਂਦੇ, ਕਿਸੇ ਵੇਲੇ 2 ਦਿਨ ਲੱਗ ਜਾਂਦੇ, ਕਿਸੇ ਵੇਲੇ 2 ਮਹੀਨੇ ਲੱਗ ਜਾਂਦੇ, ਕਿਸੇ ਵੇਲੇ 2 ਸਾਲ ਆਏ, ਕਿਸੇ ਵੇਲੇ 10-10 ਸਾਲ ਵੀ ਲੱਗ ਜਾਂਦੇ ਆ।
ਬਿਲਕੁਲ।
ਤੇ ਅਸੀਂ ਇਹ ਨਹੀਂ ਵੀ ਸਾਡੀ ਜੇ ਅਸੀਂ ਕੋਈ ਗਲਤ ਕਰ ਰਹੇ ਹਾਂ ਜਾਂ ਓਵਰ ਸਪੀਡ ਚਲਾ ਰਹੇ ਹਾਂ ਜਾਂ ਕਿਸੇ ਨੂੰ ਓਵਰਟੇਕ ਗਲਤ ਕਰ ਲਿਆ, ਸਾਡੀ ਬਦੌਲਤ ਕੋਈ ਦੂਸਰਾ ਡਿੱਗ ਪਿਆ ਜਿਹੜਾ ਕਿ ਜ਼ਰੂਰੀ ਕੰਮ ਜਾ ਰਿਹਾ ਸੀ ਜਾਂ ਆਪਣੇ ਬੱਚਿਆਂ ਸਕੂਲ ਤੋਂ ਲੈ ਕੇ ਆ ਰਿਹਾ ਸੀ, ਕਿਸੇ ਨੂੰ ਜ਼ਖਮੀ ਨੂੰ ਹਸਪੀਟਲ ਲੈ ਕੇ ਜਾ ਰਿਹਾ ਸੀ, ਤੁਹਾਡੀ ਗਲਤੀ ਕਾਰਨ ਕਿਸੇ ਦੂਜੇ ਨੂੰ ਖਮਿਆਜਾ ਨਾ ਭੁਗਤਣਾ ਪਵੇ। ਸੋ ਇਹ ਇੱਕ ਬੇਨਤੀ ਹੱਥ ਜੋੜ ਕੇ ਤੁਹਾਡੇ ਮਾਧਿਅਮ ਰਾਹੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਇਹ ਰੂਲ ਫੋਲੋ ਕਰ ਰਹੇ ਆ, ਇਹ ਜਿਹੜੇ ਨਾ, ਇਹ ਤੁਸੀਂ ਆਪਣੇ ਆਪ ਹੀ ਅੰਦਰਲਾ ਜ਼ਮੀਰ ਜਗਾਓ, ਤਾਂ ਕਿ ਜਿਹੜੇ ਮਾਂ ਪਿਓ ਦੀ ਚਿੰਤਾ ਕਿਤੇ ਨਾ ਕਿਤੇ ਉਹ ਵੀ ਘਟੇਗੀ, ਜਿਹੜੇ ਸਕੂਲ ਪ੍ਰਬੰਧਕ ਨੇ ਉਹਨਾਂ ਦੀ ਵੀ ਚਿੰਤਾ ਘਟੇਗੀ। ਔਰ ਖਾਸ ਕਰਕੇ ਦੇਖੋ, ਸਾਨੂੰ ਜਿਹੜਾ ਹੈਲਮਟ ਜਾਂ ਸੀਟ ਬੈਲਟ ਆ, ਉਹ ਸਾਨੂੰ ਮੋਹਾਲੀ ਜਾਂ ਅੰਬਾਲੇ ਜਾ ਕੇ ਯਾਦ ਆਉਂਦਾ। ਲੋਕੀ ਜਾਗਰੂਕ ਨੇ, ਲੇਕਿਨ ਇਹ ਆ ਵੀ ਕਿਤੇ ਨਾ ਕਿਤੇ ਸਾਨੂੰ ਥੋੜੀ ਸਮਝਾਉਣ ਦੀ ਲੋੜ ਹੈ ਤੇ ਸਮਝਾਇਆ ਵੀ ਕਰਾਂਗੇ। ਜਿਹੜਾ ਸਾਨੂੰ ਕੋਈ ਫੋਲੋ ਕਰੇਗਾ, ਉਹਨੂੰ ਸਮਝਾਵਾਂਗੇ ਵੀ, ਉਹਨੂੰ ਸੁਣਾਂਗੇ ਵੀ। ਲੇਕਿਨ ਅਸੀਂ ਜਿਹੜੇ ਆ ਜਾਗਰੂਕ ਕਰਨ ਦੀ ਸਾਡੀ ਡਿਊਟੀ ਹੈ, ਅਸੀਂ ਲੋਕਾਂ ਨੂੰ ਜਾਗਰੂਕ ਕਰਾਂਗੇ। ਜਿੰਨੀ ਵੀ ਸਾਡੇ ਤੋਂ ਵੱਧ ਤੋਂ ਵੱਧ ਹੋਏਗੀ, ਅਸੀਂ ਲੋਕਾਂ ਨੂੰ ਜਾਗਰੂਕ ਕਰਨ ਦੀ ਕੋਈ ਜਿਹੜੀ ਮੁਹਿੰਮ ਛੇੜੀ ਹੋਈ ਆ, ਇਹਦੇ ਵਿੱਚ ਤੁਹਾਡਾ ਵੀ ਸਾਥ ਬਹੁਤ ਜ਼ਿਆਦਾ ਔਰ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਸਾਡਾ ਸਾਥ ਦਿਓ ਔਰ ਮੀਡੀਆ ਨੂੰ ਵੀ ਬੇਨਤੀ ਕਰਾਂਗੇ ਇਹ ਸਾਡਾ ਜਿਹੜਾ ਇਹ ਮੈਸੇਜ ਹੈ, ਇਹ ਘਰਾਂ ਘਰਾਂ ਤੱਕ ਪਹੁੰਚਾਇਆ ਜਾਵੇ, ਤਾਂ ਜੋ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਇਹ ਕਾਨੂੰਨ ਹੈ, ਇਹਨਾਂ ਦੇ ਬਾਬਤ ਲੋਕਾਂ ਨੂੰ ਜਾਣੂ ਕਰਾਇਆ ਜਾਵੇ।
ਧੰਨਵਾਦ ਸਰ। ਸੋ ਜਿੱਥੇ ਪ੍ਰਸ਼ਾਸਨ ਨੂੰ ਤੁਸੀਂ ਬਾਂਹ ਤੋਂ ਫੜ ਕੇ ਰੋਕਦੇ ਹੋਏ ਚਲਾਨ ਕੱਟਦੇ ਦੇਖਿਆ ਹੋਏਗਾ, ਉੱਥੇ ਸ਼ਾਇਦ ਸਬ ਇੰਸਪੈਕਟਰ ਦਲਜੀਤ ਸਿੰਘ ਅੰਮ੍ਰਿਤਸਰ ਤੋਂ ਨੇ, ਜੋ ਪਿਆਰ ਨਾਲ ਆਵਾਜ਼ ਦਿੰਦੇ ਨੇ ਤੇ ਹਰ ਕੋਈ ਰੋਕਦਾ ਹੈ। ਤੇ ਉਹਨਾਂ ਨੂੰ ਸਮਝਾਉਣ ਦਾ ਤਰੀਕਾ ਵੀ ਐਡਾ ਖਾਸ ਹੁੰਦਾ ਹੈ ਕਿ ਅਗਲਾ ਬੰਦਾ ਇੰਨਾ ਚੰਗੇ ਤਰੀਕੇ ਸੁਣਦਾ ਹੈ ਕਿ ਅਗਲੀ ਵਾਰ ਨਿਯਮ ਦੀ ਉਲੰਘਣਾ ਕਰਦਾ ਹੀ ਨਹੀਂ ਹੈ। ਸੋ ਹੁਣ ਜਿਹੜੇ ਨਵੇਂ ਕਾਨੂੰਨ ਬਣੇ ਆ, ਇਸ ਦੀ ਪਾਲਣਾ ਕਰਨਾ ਸਾਡਾ ਫਰਜ਼ ਹੈ ਤੇ ਹੋਰ ਐਸੇ ਨਿਯਮ ਜਿਨ੍ਹਾਂ ਬਾਰੇ ਬਹੁਤ ਸਾਰੇ ਸਵਾਲ ਲੋਕਾਂ ਦੇ ਮਨਾਂ 'ਚ ਬਣੇ ਸੀਗੇ, ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਰਾਹੀਂ ਦਲਜੀਤ ਸਿੰਘ ਸਬ ਇੰਸਪੈਕਟਰ ਰਾਹੀਂ ਜਿਹੜੇ ਆ ਤੁਹਾਡੇ ਨਾਲ ਸਾਂਝੇ ਕੀਤੇ ਆ। ਸੋ ਨਿਯਮਾਂ ਦੀ ਪਾਲਣਾ ਅਸੀਂ ਜੇਕਰ ਖੁਦ ਕਰਾਂਗੇ, ਜ਼ਿੰਮੇਵਾਰੀ ਨਿਭਾਵਾਂਗੇ, ਤਾਂ ਸ਼ਾਇਦ ਜਿਹੜੇ ਐਕਸੀਡੈਂਟ ਹੁੰਦੇ ਨੇ ਜਾਂ ਕਹਿ ਲਈਏ ਕਿ ਛੋਟੀ ਮੋਟੀ ਲਾਗਤਬਾਜ਼ੀ ਰਸਤੇ 'ਚ ਹੋ ਜਾਂਦੀ ਹੈ, ਬਹਿਸਬਾਜ਼ੀ ਹੋ ਜਾਂਦੀ ਹੈ, ਉਸ ਨਾਲ ਸਾਡਾ ਸਮਾਂ ਵੀ ਬਚੇਗਾ, ਸਾਡੇ ਸੱਟ ਫੇਟ ਲੱਗਣ ਤੋਂ ਵੀ ਬਚੇਗੀ। ਸੋ ਮੈਨੂੰ ਦਿਓ ਇਜਾਜ਼ਤ, Surkhab TV ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।